ਲਓ ਜੀ, ਮਾਰਨਿੰਗ ਟਾਈਮ ਨਾਸ਼ਤਾ ਕਰ ਲਓ, ਨਾਲ ਦਹੀਂ ਵੀ ਆ ਗਿਆ ਜੀ। ਇੱਧਰ ਲੱਗੀ ਮਸ਼ੀਨ, ਕਿਰਨ ਲਾਈ ਮਸ਼ੀਨ, ਇੱਧਰ ਕਿਰਨ ਧੋ ਰਹੀ ਆ ਭਾਂਡੇ ਬਹਿ ਕੇ, ਕਿਉਂਕਿ ਸਲੈਬ ਦੇ ਨਾਲ ਪਈ ਰਸੋਈ ਦੇ ਵਿੱਚ ਤੇ ਭਾਂਡੇ ਤੁਹਾਨੂੰ ਪਤਾ ਹੀ ਆ। ਫਿਰ ਥੋੜ੍ਹੀ ਬਹੁਤ ਹੈਲਪ ਮੈਂ ਕਰਵਾ ਦਿੰਦਾ ਵਾਂ ਤੇ ਥੋੜ੍ਹੀ ਬਹੁਤ ਕਿਰਨ ਕਰ ਲੈਂਦੀ। ਚਲੋ ਇੱਦਾਂ ਰਲ ਮਿਲ ਕੇ ਗੱਡੀ ਚੱਲਦੀ ਸਾਡੀ। ਕੱਪੜੇ ਵੀ ਮੋਟਰਸਾਈਕਲ 'ਤੇ ਪਾ ਤੇ ਸੁੱਕਣੇ। ਆਹ ਦਰਵਾਜ਼ਾ ਲੱਗੇ ਚਾੜਨ ਹੁਣ। ਤੇ ਪਹਿਲਾਂ ਆਪਾਂ ਚੱਲੇ ਹਾਂ ਬਾਜ਼ਾਰ ਥੋੜ੍ਹਾ ਜਿਹਾ, ਜਿਹੜਾ ਕੱਲ੍ਹ ਕੰਮ ਅਧੂਰਾ ਰਹਿ ਗਿਆ ਸੀ ਉਹਨੂੰ ਪੂਰਾ ਕਰ ਦਈਏ ਮੈਂ ਕਿਹਾ। ਤੇ ਚਲੋ ਪਹਿਲਾਂ ਪਹਿਲਾਂ ਹੋ ਆਉਂਦੇ, ਮੁੜ ਕੇ ਫਿਰ ਬਾਅਦ ਚ ਆਣ ਕੇ ਤੇ ਦਰਵਾਜ਼ਾ ਚਾੜ੍ਹਦੇ ਹਾਂ ਇੱਕ। ਨਾਲੇ ਉਹ ਦੂਜੇ ਵੀਰ ਨੂੰ ਫੋਨ ਕੀਤਾ, ਉਹ ਕਹਿੰਦਾ ਮੈਂ ਵੀ ਆ ਜਾਂਦਾ, ਭਾਰਾ ਦਰਵਾਜ਼ਾ। ਮੈਂ ਕਿਹਾ ਚੱਲ ਆ ਚੜ੍ਹਾ ਦੇਗਾ ਨਾਲ ਉਹ। ਚਲੋ ਫਿਰ ਤਿਆਰ ਸ਼ਿਆਰ ਹੋ ਜਾਈਏ, ਹੋ ਫਿਰ ਤਿਆਰ ਚੱਲੀਏ। ਮੌਸਮ ਕਿੰਨਾ ਘੈਂਟ ਆ ਬਾਹਰ, ਧੁੱਪ ਅੱਜ ਨਹੀਂ ਲੱਗੀ। ਫੋਨ ਦਾ ਖਹਿੜਾ ਛੱਡੋ, ਚਲੋ ਹੁਣ ਲੈ ਆਈਏ ਜਿਹੜੀ ਡਰੈਸ ਹੁਣ ਕੱਲ੍ਹ ਛੱਡ ਕੇ ਆਏ ਸੀ।
ਸਿੰਪਲ ਹੀ ਲਿਆਉਣੀ ਆ ਨਾ।
ਆਹੋ ਜੋ ਵੀ ਲਿਆਉਣਾ ਵਾ, ਜਿੱਦਾਂ ਵੀ ਆ, ਜਿਹੜੀ ਵੀ ਲਿਆਉਣੀ ਆ ਡਰੈਸ। ਪਰ ਇਹ ਵਾ ਕਿ ਬੰਦਾ ਸਾਡੀ ਕਿਰਨ ਦੀ ਨਾ ਥੋੜ੍ਹੀ ਜਿਹੀ ਤੁਹਾਨੂੰ ਮੈਂ ਗੱਲ ਦਾ ਇੱਕ ਦੱਸਦਾ ਵਾਂ। ਇਹਨੇ ਮਤਲਬ ਜਦੋਂ ਕੋਈ ਚੀਜ਼ ਲੈਣੀ ਹੁੰਦੀ ਨਾ ਜਿਵੇਂ ਹੈ ਨਾ ਦੁਕਾਨ 'ਤੇ ਜਾ ਕੇ ਇਹਨੇ ਖਲਾਰਾ ਬੱਲੇ ਬੱਲੇ ਬੜਾ, ਇਹਨੇ ਇੱਕ ਦੁਕਾਨ ਵੀ ਨਹੀਂ ਫਿਰ ਚਾਰ ਪੰਜ ਦੁਕਾਨਾਂ ਫਿਰ ਲੈਣੀਆਂ ਫਿਰ। ਅਤੇ ਇਹਨੇ ਮੁੜ ਫਿਰ ਉੱਥੇ ਜਾਣਾ ਜਿੱਥੇ ਦੁਕਾਨ 'ਤੇ ਪਹਿਲੀ ਚੀਜ਼ ਵੇਖੀ ਹੋਵੇ ਨਾ, ਫਿਰ ਇਹਨੇ ਨਹੀਂ ਸਾਰੀਆਂ ਦੁਕਾਨਾਂ ਘੁੰਮ ਕੇ ਫਿਰ ਉੱਥੇ ਚੱਲ ਜਾਣਾ। ਹਾਂ ਵੀ ਨਹੀਂ ਹੁਣ ਪਹਿਲੀ ਦੁਕਾਨ 'ਤੇ ਜਿਹੜੀ ਚੀਜ਼ ਵੇਖੀ ਨਾ ਉਹ ਸਹੀ, ਹੁਣ ਉੱਥੇ ਜਾਵਾਂਗੇ। ਰਾਤੀ ਆਪਾਂ ਲੈ ਤੇ ਫਿਰ ਉੱਥੋਂ ਆਉਣੇ, ਫਿਰ ਆਪਾਂ ਹਨੇਰਾ ਹੋ ਗਿਆ, ਦੁਕਾਨਾਂ ਬੰਦ ਹੋ ਗਈਆਂ ਅਤੇ ਘੁੰਮ ਫਿਰ ਤੇ ਕਾਫੀ ਲਿਆ ਰਾਤੀ ਆਪਾਂ, ਫਿਰ ਇਹਨੂੰ ਪਸੰਦ ਨਹੀਂ ਆਇਆ। ਹੁਣ ਜਿਹੜੀ ਪਹਿਲੀ ਦੁਕਾਨ 'ਚ ਆਪਾਂ ਗਏ ਸੀ ਕੱਲ੍ਹ, ਉੱਥੇ ਚੱਲਦੇ ਹੁਣ ਅਤੇ ਤੁਹਾਨੂੰ ਫਿਰ ਲੈ ਕੇ ਚੱਲਦੇ ਹਾਂ ਅਤੇ ਆਉਂਦਿਆਂ ਫਿਰ ਆਹ ਦਰਵਾਜ਼ਾ ਦੂਜਾ ਫਿੱਟ ਕਰਾਂਗੇ ਆਣ ਕੇ ਬਾਅਦ 'ਚ। ਪਾਣੀ ਘੁੱਟ ਨਾਲ ਲੈ ਲਓ। ਹਾਂਜੀ ਸਾਹਿਬ ਜੀ, ਨਹੀਂ ਵਾਟਰ ਕੂਲਰ ਲੈ ਲਈਏ ਵਧੀਆ
ਇਹ ਲੈ ਜਾਓ ਨਾਲ ਹੀ ਗੱਡੀ 'ਚ।
ਹੈ ਨਾ। ਇਹ ਥੋੜ੍ਹਾ ਲੀਕ ਹੋਣ ਡਿਆ, ਉਹਨੇ ਕੀ ਗੱਲ ਲੀਕੇਜ ਕਰਦਾ ਥੋੜ੍ਹਾ ਜਿਹਾ। ਚਲੋ ਬੋਤਲ ਲੈ ਲੈਂਦੇ ਯਾਰ ਪਾਣੀ ਵਾਲੀ ਹੈ ਨਾ, ਫਰਿੱਜ 'ਚੋਂ ਕੱਢ ਕੇ। ਹਾਂਜੀ ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ? ਘੈਂਟ ਵਧੀਆ। ਉਹ ਕਰਦੇ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ ਤੇ ਆਪਾਂ ਜਾ ਰਹੇ ਹਾਂ ਫਿਰ ਮਾਰਕੀਟ ਅੱਜ। ਜਿਹੜਾ ਕੱਲ੍ਹ ਕੰਮ ਅਧੂਰਾ ਰਹਿ ਗਿਆ ਸੀ ਹੁਣ ਪੂਰਾ ਕਰ ਹੀ ਆਉਂਦੇ ਹਾਂ। ਕਿਉਂ ਜੀ? ਅੱਛਾ ਆ ਛੇਤੀ ਹੁਣ ਕਰ ਲਈ ਸਿਲੈਕਟ, ਠੀਕ ਹੈ ਨਾ?
ਠੀਕ, ਓਕੇ।
ਚਲੋ ਫਿਰ ਚੱਲੀਏ। ਗੱਡੀ ਆਪਣੀ ਬਾਹਰ ਕੱਢੀ ਆਪਾਂ ਪਹਿਲਾਂ ਹੀ ਤੇ ਮੌਸਮ ਹੋ ਗਿਆ ਖਰਾਬ, ਹੁਣੇ ਬਾਰਿਸ਼ ਪਈ ਸੀ, ਬਾਰਿਸ਼ ਕਾਫੀ ਪਈ ਸੀ ਬਾਹਰ, ਹੁਣ ਬੰਦ ਹੋ ਗਈ। ਬੱਦਲ ਵੀ ਕਾਫੀ ਹੋ ਗਿਆ ਵੇਖੋ ਹੁਣ। ਇੱਥੇ ਪਵਾ ਰਹੇ ਹਾਂ ਪੈਟਰੋਲ, ਪੈਟਰੋਲ ਜ਼ਰੂਰੀ ਹੈ ਗੱਡੀ 'ਚ,
ਜ਼ਰੂਰੀ ਹੈ।
ਇਸ ਤੋਂ ਬਗੈਰ ਗੱਡੀ ਹਿੱਲ ਨਹੀਂ ਸਕਦੀ।
ਹਿੱਲ ਨਹੀਂ ਸਕਦੀ। ਇੱਧਰ ਮੇਰਾ ਬਾਊ ਵੀ ਤਿਆਰ ਹੋ ਗਿਆ। ਕੱਲ ਨਹੀਂ ਤੁਸੀਂ ਤਿਆਰ ਹੋਏ, ਅੱਜ ਸਗੋਂ ਸਹੀ ਲੱਗਦੇ ਪਏ ਆ।
ਕੱਲ੍ਹ ਫਿਰ ਸਾਰੀ ਦਿਹਾੜੀ ਕੰਮ ਕਰ, ਕੱਲ੍ਹ ਸ਼ੀਸ਼ੇ ਵਾਲਾ ਆਇਆ, ਸਾਰੀ ਦਿਹਾੜੀ ਉਹਦੇ ਨਾਲ ਲੱਗਾ ਰਿਹਾ ਤੇ ਫਿਰ
ਕੱਲ ਇਦਾਂ ਹੀ ਚੱਲ ਗਏ ਤੁਸੀਂ ਹਨਾ। ਅਸਲ 'ਚ ਕੰਮ ਕਰਦੇ ਰਹੇ ਨਾ ਕੱਲ ਘਰੇ ਹਨਾ।
ਤੇ ਸ਼ਾਮੀ ਨੂੰ ਹਨੇਰਾ ਹੋ ਗਿਆ।
ਉਹ ਮੁੰਡੇ ਦੇ ਨਾਲ ਸ਼ੀਸ਼ੇ ਵਾਲੇ ਆਇਆ ਸੀ ਤੇ ਉਹਦੇ ਨਾਲ।
ਆਹੋ ਤੇ ਕੁਝ ਤੁਸੀਂ ਆ ਕੁਝ ਤੁਸੀਂ ਕਲਪਾ ਤਾ ਕੱਲ੍ਹ ਦੁਕਾਨਾਂ ਤੇ ਘੁਮਾ ਘੁਮਾ।
ਐਵੇਂ ਕਲਪਾ ਤਾ ਕਿਉਂ? ਫਿਰਨਾ ਤੁਰਨਾ ਤੇ ਚਾਹੀਦਾ ਹੀ ਹੈ।
ਹੂੰ
ਤੇ ਹੁਣ ਇੱਧਰ ਧੁੱਪ ਲੱਗ ਗਈ ਆ, ਪਹਿਲਾਂ ਬਾਰਿਸ਼ ਹੁੰਦੀ ਪਤਾ ਬਾਰਿਸ਼ ਹੁੰਦੀ ਪਈ। ਹੁਣ ਫੇਰ ਡਰੈਸ ਦੇਖਣ ਚੱਲੇ ਆ, ਅੱਜ ਆਜੂ ਪਸੰਦ।
ਆਉਣੀ ਚਾਹੀਦੀ ਅੱਜ।
ਚੜ ਜਾਣਾ ਹਨਾ ਨਾ ਆਈ।
ਉਹ ਅਗਰ ਡਰੈਸ ਤੇ ਉਹ ਹੁੰਦੀ, ਮਿੰਟਾਂ ਮਿੰਟੀ ਲੈ ਕੇ ਬੰਦਾ ਲੱਭੇ ਤੇ ਉਹ ਹੋਰ ਵਿਖਾਈ, ਹੋਰ ਵਿਖਾਈ, ਹੋਰ ਉਹ ਵਿਖਾਉਣ ਵਾਲਾ ਵਿਚਾਰਾ ਕਲਪ ਜਾਂਦਾ।
ਆਹੋ, ਸਹੀ ਸਹੀ ਗੱਲ। ਕਲਪ ਜਾਂਦਾ ਹੈਗਾ, ਕੀ ਬੰਦਾ ਕਰੇ।
ਜਿਹੜੀ ਚੀਜ਼ ਪਸੰਦ ਕਰਦੇ ਨੇ ਇਦਾਂ ਮਹਾਂ ਵੀ ਆਹ ਠੀਕ ਕਰੋ ਸਿਲੈਕਟ ਬਸ।
ਹੁਣ ਕਰ ਹੀ ਲੈਣੀ ਅੱਜ ਸਿਲੈਕਟ ਡਰੈਸ, ਲੈ ਹੀ ਆਉਣੀ।
ਤੇ ਫਾਟਕ ਤੇ ਖਲੋਤੇ ਸੀ, ਮੈਂ ਕਿਹਾ ਚਲੋ ਇੱਥੋਂ ਫਰੂਟ ਲੈ ਜਾਂਦੇ ਹਾਂ। ਤੇ ਉਹ ਜਿੱਥੇ ਆਪਾਂ ਗਏ ਸੀ ਉਹ ਕੰਮ ਬਣਿਆ ਨਹੀਂ, ਦੁਕਾਨ ਹੈ ਹੋਈ ਬੰਦ।
ਕਿਸਮਤ ਮਾੜੀ।
ਦੁਕਾ ਹਾਂਜੀ ਦੋ ਕਿਲੋ ਕਰ ਦੋ।
ਹਾਂਜੀ, ਕਰ ਤਿੰਨ ਕਿਲੋ।
ਦੁਕਾਨ ਬੰਦ ਸੀ ਬਾਈ, ਉਹ ਉਹ ਦੁਕਾਨ ਹੈਗੀ ਸੀ ਬੰਦ ਤੇ ਉਹ ਵੀਰ ਕਹਿੰਦਾ ਵਾ ਕਿ ਸ਼ਾਮ ਨੂੰ ਮੈਂ ਆ ਜਾਵਾਂਗਾ ਤੇ ਸੱਤ ਫਿਰ ਸ਼ਾਮੀ ਦੁਕਾਨ ਖੋਲ੍ਹਣੀ ਹੈ ਸੱਤ ਵਜੇ, ਸਾਢੇ ਸੱਤ ਵਜੇ। ਫਿਰ ਕਹਿੰਦਾ ਸ਼ਾਮੀ ਆਣਗੇ ਫਿਰ ਉਹ ਡਰੈਸ ਲੈ ਜਿਓ। ਤੇ ਹੁਣ ਫਰੂਟ ਲੈ ਕੇ ਤੇ ਘਰੇ ਚੱਲੀਏ। ਉਹ ਵੀਰ ਪਹੁੰਚ ਗਿਆ ਘਰੇ,
ਵੀਰ ਪਹੁੰਚ ਗਿਆ ਵਾ।
ਉਹਨੂੰ ਕਿਹਾ ਸੀ ਕਿ ਆ ਜਾਈਂ, ਉਹ ਦਰਵਾਜ਼ਾ ਜਿਹਾ ਸੈੱਟ ਕਰਨਾ। ਮੈਂ ਕਿਹਾ ਚੱਲ ਭਾਰਾ ਵਾ ਤੇ ਦੋਵਾਂ ਬੰਦਿਆਂ ਦਾ ਕੰਮ, ਮੈਂ ਕਿਹਾ ਚੱਲ ਆ ਜਾਊਗਾ। ਤੇ ਉਹ ਉਹ ਪਹੁੰਚ ਗਿਆ, ਉਹ ਆਂਦਾ ਇੱਥੇ ਫਰੂਟ ਲੈ ਜਾਂਦੇ, ਨਾਲੇ ਨਾਲੇ ਜਦੋਂ ਖਾਣੇ ਪੀਣੇ ਨੂੰ ਵਿਚਾਰੇ ਨੂੰ ਖਵਾਉਣਾ ਪੈਣਾ ਕੁਛ।
ਵੀਰ ਵੀ ਫਰੂਟ ਹੀ ਡੀਕਣ ਡਿਆ।
ਚਿੰਕਲ ਉਸਤਾਦ ਪਹੁੰਚ ਗਿਆ, ਦਰਵਾਜ਼ਾ ਚਾੜ ਦਈਏ। ਆ ਵੀਰ ਆਇਆ ਆਪਣੇ ਨਾਲ ਅੱਜ, ਅੱਜ ਸੰਡੇ ਆ ਨਾ, ਛੁੱਟੀ ਕਰਦਾ ਉੱਥੋਂ। ਤੇ ਮੈਂ ਕਿਹਾ ਚੱਲ ਮੇਰੇ ਨਾਲ ਕਰਾ ਦੇ ਕੰਮ। ਮੈਂ ਟਾਈਮ ਤੇ ਤਾਂ ਨਹੀਂ, ਮੈਂ ਉਹਨੂੰ ਬੜੀ ਜ਼ਬਰਦਸਤੀ ਲੈ ਕੇ ਆਇਆ ਮੈਂ। ਚਲੋ ਪਹੁੰਚ ਗਿਆ ਫਿਰ ਸਾਡੇ ਕਹਿਣ ਤੇ। ਚੱਲ ਇਹਨੂੰ ਫਿਰ ਕਟਰ ਨਾਲ ਝਾੜ ਦੇਣੇ ਦੋਵੇਂ ਪਾਸੇ ਦੇ ਨਾ।
ਦੋ ਬਸ ਆ।
ਚਲੋ ਬਲੇਡ ਹੈਗਾ ਚਾਰ ਇੰਚੀ ਕਟਰ ਦਾ, ਉਹ ਜਿਹੜਾ ਕਟਰ ਉਹਦਾ ਬਲੇਡ ਹੈਗਾ ਚਾਰ ਇੰਚੀ ਤੇ ਆਂਦਾ ਪੈਂਤੀ ਐਮ ਮੋਟਾ ਦਰਵਾਜ਼ਾ। ਬਾਕੀ ਰਹਿੰਦਾ ਖੁੰਦਾ ਆਰੀ ਨਾਲ ਕੱਟ ਦਾਂਗੇ। ਚਿੰਕਲ ਕੱਟਣ ਡਿਆ, ਬਾਕੀ ਉੱਤੋਂ ਵੀ ਵੱਢਣਾ ਥੋੜੇ ਛਾਪੇ। ਬਾਕੀ ਧੁੱਪ ਲੱਗ ਗਈ ਬਾਹਰ ਤੇ ਬੰਦ। ਲੈ ਵੀ ਮਿਸਤਰੀ ਸਾਹਿਬ ਲੱਗੇ ਨੇ ਘਰ, ਅਸੀਂ ਤੇ ਇੱਧਰ ਜਿ- ਜਿਨ੍ਹਾਂ ਦੇ ਘਰ ਆਪਾਂ ਲੱਗੇ ਆ ਤੇ ਉਹ ਚਾਹ ਨਹੀਂ, ਚਾਹ ਪਾਣੀ ਵੀ ਨਹੀਂ ਦੇਣ ਡੇ ਵੇ, ਹੁਣੇ ਸੁੱਤੇ ਉੱਠੇ। ਕਿਉਂ ਚੰਕਲ? ਚਲੋ ਇੱਦਾਂ ਹੀ ਆ ਜੀ।
ਕਰਨਾ ਚਾਹੀਦਾ।
ਲਾਈਟ ਬੰਦ ਹੋ ਗਈ, ਹੁਣ ਹੱਥ ਨਾਲ ਹੀ ਕੰਮ ਚੱਲਣਾ ਵਾ। ਲਾਈਟ ਬੜੀ ਬੰਦ ਹੋਣੀ ਜਿੰਗਲ ਯਾਰ, ਇਨਵੇਟਰ ਲਵਾ ਲੈਣਾ ਵਾ।
ਗੁਰੂ ਮਹਾਰਾਜ ਜੀ ਕਿਰਪਾ ਕਰੂਗਾ ਸਭ।
ਇਨਵੇਟਰ ਲਵਾ ਲੈਣਾ ਕੋਈ ਨਾ, ਕਮੇਟੀ ਪਾ ਕੇ ਨਾ, ਮੈਂ ਕਮੇਟੀ ਪਾ ਕੇ ਨਾ ਵੱਡੀ ਜੀ, ਕਮੇਟੀ ਵੱਡੀ ਜੀ ਪਾ ਕੇ ਇਨਵੇਟਰ ਲਵਾ।
ਹਾਂਜੀ। ਦਾ ਕਰਾਉਣ ਵਾਲੀ ਬੈਕ ਲੋਟ ਕੇ
ਚੱਲ ਕੋਈ ਨਹੀਂ, ਪਰਮਾਤਮਾ ਕਿਰਪਾ ਕਰੂਗਾ ਆਪੇ।
ਕਿਰਪਾ ਕਰੂਗਾ। ਪੱਤੀ ਆ ਗਈ ਪੱਤੀ।
ਅਵੇਮ ਵਾਲੇ ਚ ਪਾ ਲਿਆ ਮੋਗਲ। ਹੈਂ ਲੈ ਵੀ ਰੋਟੀ ਦਾ ਹੋ ਗਿਆ ਟਾਈਮ, ਮੈਂ ਰੋਟੀ ਖਾ ਲਈਏ।
ਮੈਂ ਰੱਖੀ।
ਕਈ ਘਰ ਵਾਲੇ ਚੰਗੇ ਹੁੰਦੇ, ਕਈ ਰੋਟੀ ਵੀ ਖਵਾ ਦਿੰਦੇ ਹਨਾ ਜੰਗਲ।
ਹਾਂਜੀ।
ਕਈ ਘਰ ਵਾਲੇ ਰੋਟੀ ਵੀ ਖਵਾ ਦਿੰਦੇ, ਕਈ ਨਹੀਂ ਖਵਾਲਦੇ ਰੋ
ਜਿੱਥੇ ਗਏ ਉੱਥੇ ਗਏ ਕਵਾਲੀ।
ਹੈਗੇ ਨਾ। ਅੱਜ ਕੱਲ੍ਹ ਇੱਦਾਂ ਹੀ ਸਮਾਂ ਹੋ ਗਿਆ। ਅੱਜ ਕੱਲ੍ਹ ਪਹਿਲਾਂ ਸਮੇਂ ਚੰਗੇ ਸੀ ਹਨਾ। ਪਹਿਲਾਂ ਲੋਕ ਸਵੇਰੇ ਵੀ ਜਾ ਕੇ ਲੋਕਾਂ ਦੇ ਘਰੇ ਖਾਂਦੇ ਹੁੰਦੇ ਸੀ, ਸ- ਸਵੇਰੇ ਵੀ, ਸਵੇਰੇ, ਦੁਪਹਿਰੇ ਵੀ ਤੇ ਰਾਤ ਨੂੰ ਖਾ ਕੇ ਆਉਣੀ ਪਹਿਲਾਂ ਸਮੇਂ।
ਬਸ ਉਹ ਪਹਿਲਾਂ ਲੱਸੀ ਕਾ ਕੋਈ ਸਭ ਕੁਝ ਖਾਤਰਦਾਰੀ ਕਰਦੇ। ਬਸ
ਸਹੀ ਗੱਲ, ਮੈਂ ਜਾਂਦਾ ਰਿਹਾ ਨਾਨੇ ਆਪਣੇ ਨਾਲ, ਇਦਾਂ ਕਰਦੇ ਰਹੇ ਪਹਿਲਾਂ, ਨਾਲ ਪੱਠੇ ਵੱਢ ਕੇ ਲਿਆਉਣੇ ਉਹਨਾਂ ਦੇ, ਇਦਾਂ ਹੀ ਹਨਾ।
ਇੱਦਾਂ ਹੀ ਹੁੰਦੇ ਰਹੇ ਆ। ਪੱਠੇ ਸਭ ਕੁਛ, ਲੱਸੀ ਪਿਲਾਉਂਦੇ ਰਹੇ ਆ, ਖਾਤਰਦਾਰੀ ਪੂਰੀ।
ਸਹੀ ਗੱਲ। ਤੇ ਹੁਣ ਤੇ ਪਹਿਲਾਂ ਜਿਹੜੀ ਮੈਂ ਗੱਲ ਕਹੀ ਸਹੀ ਹੈ ਨਾ, ਲੋਕੀ ਪਹਿਲਾਂ ਵੇਲਾ ਮੈਂ ਆਪਣੇ ਨਾਨੇ ਨਾਲ ਕੰਮ ਤੇ ਵੀ ਜਾਂਦਾ ਰਿਹਾ, ਉਦੋਂ ਲੋਕੀ ਰੋਟੀ ਵੀ ਖਵਾਲਦੇ ਰਹੇ ਸੀ ਹਨਾ।
ਸਹੀ ਗੱਲ। ਸਭ ਕੁਛ।
ਖਾਣ ਦੀ ਨਹੀਂ ਗੱਲ ਹੁੰਦੀ ਹੈ, ਬਾਕੀ ਪਹਿਲਾਂ ਉਹ ਥੋੜਾ ਸਮਾਂ ਹੋਰ ਸੀ, ਹੁਣ ਸਮਾਂ ਚੇਂਜ ਹੋ ਗਿਆ ਬਹੁਤ ਹਨਾ।
ਸਮਾਂ ਹੋਰ ਹੁੰਦਾ ਸੀ, ਸਮਾਂ ਬਹੁਤ ਚੇਂਜ ਹੈ। ਹੁਣ ਰੋਟੀ ਕੇ ਬਾਅਦ ਚਾਹ ਪੀ ਕੇ ਤੇ ਥੋੜਾ ਜਿਹਾ ਬਸ ਕੰਮ ਹੋ ਗਿਆ ਤੇ ਬਸ।
ਹਾਂ ਉਹ ਬਿਲਕੁਲ ਬਿਲਕੁਲ। ਅੱਜ ਕੱਲ੍ਹ ਲੋਕੀ ਮੈਚੁਰ ਹੋ ਗਏ ਨੇ, ਪੜ੍ਹੇ ਲਿਖੇ ਲੋਕ ਹੋ ਗਏ।
ਹੂੰ।
ਪਹਿਲਾਂ ਵੀ ਲੋਕੀ ਚਲੋ ਪਿੰਡਾਂ ਪੁੰਡਾਂ ਦੇ ਵਿੱਚ ਬੜਾ ਹੁੰਦਾ ਸੀ ਹਨਾ, ਪਿੰਡਾਂ 'ਚ ਲੋਕਾਂ ਨੇ ਰਹਿਣਾ ਕਰਨਾ, ਡੇਰਿਆਂ ਡੂਰਿਆਂ 'ਤੇ ਕੰਮ ਕਰਨਾ ਹਨਾ।
ਬਹੁਤ ਜ਼ਿਆਦਾ ਲੱਸੀ ਪੁੱਛਦੇ ਨੇ ਸਭ ਕੁਛ। ਡੇਰਿਆਂ ਦੇ ਕਰਨਾ, ਲੱਸੀ ਲੱਸੀ ਪੁੱਛਦੇ ਨੇ, ਲੱਸੀ ਲੱਸੀ ਪੀ ਲਓ ਦਈਏ ਨਹੀਂ ਮਿਸਤਰੀ ਲੱਗੇ।
ਚਲੋ ਇਹ ਤਾਂ ਪਿੰਡਾਂ ਦੀਆਂ ਗੱਲਾਂ ਬਾਤਾਂ ਹੋਰ ਤੇ ਸ਼ਹਿਰਾਂ ਦੀਆਂ ਹੋਰ ਵਾ ਨਾਲੇ ਹਨਾ। ਬੜਾ ਸਮਾਂ ਵੀ ਚੇਂਜ ਹੋ ਗਿਆ ਬੜਾ।
ਆਪਾਂ ਵੀ ਪਿੰਡੋਂ ਉੱਠੇ ਹੈਗੇ ਆਏ ਆ। ਬਸ ਹੈ ਪਿੰਡੋਂ ਹੀ।
ਬਿਲਕੁਲ ਬਿਲਕੁਲ ਇਦਾਂ ਹੀ। ਆਹੋ, ਤੇ ਹੁਣ ਆ ਪਹਿਲਾਂ ਉਹੀ ਗੱਲ, ਹੁਣ ਹੱਥ ਪਹਿਲਾਂ ਹੱਥਾਂ ਨਾਲ ਵੱਢ ਦਿੰਦੇ ਸੀ, ਹੁਣ ਕੱਟਾ ਕੁੱਟ ਮਸ਼ੀਨਾਂ ਆ ਗਈਆਂ ਸਾਰੀਆਂ।
ਹਾਂ।
ਪਰ ਇੱਥੇ ਬੱਤੀ ਬੰਦ ਹੋ ਗਈ, ਉਹਨੂੰ ਹੱਥ ਨਾਲ ਵੱਢਣਾ ਪੈਣਾ ਫਿਰ ਵੀ।
ਹਾਂਜੀ ਹਾਂਜੀ।
ਲੈ ਵੀ ਆਰੇ ਨਾਲ ਕਰਨੀ ਪੈਣੀ ਕਟਿੰਗ ਆਪਾਂ ਨੂੰ ਹੁਣ। ਇਹ ਆਰੀ ਟੇਢੀ ਬੜੀ ਜਾਣ ਡਈ ਲਾ।
ਰਾਤੀ ਸਵੇਰੇ ਆਏ।
ਮਿਸਤਰੀ ਸਾਹਿਬ, ਇਹ ਬਣਦੀ ਪਈ ਚਾਹ। ਚਾਹ ਬੰਦੇ ਬੰਦੇ ਵੱਢ ਦੇਣਾ ਬਸ।
ਹਾਂਜੀ, ਇਹ ਕੱਟਦੇ ਪਏ ਨੇ ਲੱਕੜ।
ਨਾਲ ਕਰਦਾ ਕੰਮ ਮੁੰਡਾ, ਨਾਲ ਨੀ ਮੁੰਡਾ ਕੰਮ ਕਰਦਾ ਕਰਦਾ
ਹੈਂ ਲਾ
ਦਰਵਾਜ਼ਾ ਲਾ ਦੋ, ਜਲਦੀ ਜਲਦੀ ਦਰਵਾਜ਼ਾ ਲਾ ਦੋ।
ਹੈਂ
ਮੇਰਾ ਮੇਰਾ ਆਪਣੇ
ਇੱਕੋ ਹੀ ਲੱਗਣਾ ਵਾ, ਜਲਦੀ ਨਹੀਂ ਲੱਗਣਾ, ਇੱਕੋ ਲੱਗਣਾ। ਅਜੇ ਫਿਲਹਾਲ ਇੱਕ ਹੀ ਲੱਗਣਾ, ਬਾਕੀ ਰੁਕ ਰੁਕ ਕੇ ਲਾ ਲਾਂਗੇ।
ਗਾੜੀ
ਹਾਂ
ਗਾੜੀ ਤੇ ਫੱਟ ਪਊਗੀ ਚੱਪ ਉਹ ਖਾਂ ਆਈ ਤੋਂ ਵੱਟ ਲਾਂ ਹੁੰਦੀ ਹੋਈ ਤੇ
ਵੜਦਾ ਚਾਹ ਬਣਾ, ਚਾਹ ਮਿਸਤਰੀਆਂ ਟਾਈਮ, ਮਿਸਤਰੀਆਂ ਤੈਨੂੰ ਪਤਾ ਕਿੰਨੇ ਵਜੇ ਚਾਹ ਪੀਂਦੇ ਦਿਹਾੜੀ 'ਚ?
ਚਾਹ ਧਰੀ।
ਕਿਉਂ ਇਹ ਗੱਲ
ਇਹ ਇੰਨੀ ਸਿੱਧੀ ਆ, ਇੱਥੇ ਗਾੜੀ ਤੇਰੇ ਵੱਲ ਬੰਦੇ ਨੇ ਤੂੰ ਸਿੱਧੀ ਸਭ।
ਦੂਜੇ ਚ ਉਹ ਬਣਾ ਖਾਂਦਾ ਪੀ ਵੀਡੀਓ ਚੱਲਦੀ ਰਹਿੰਦੀ। ਠੀਕ ਹੈ ਜੀ। ਤੇ ਉਸਤਾਦ ਚੱਲਿਆ ਹੁਣ, ਚੰਗਾ ਧਿਆਨ ਨਾਲ ਜਾਈਂ।
ਹਾਂ, ਧਿਆਨ ਰੱਖ, ਧਿਆਨ ਨਾਲ ਰਿਹਾ ਕਰੋ, ਖੁਸ਼ ਰਿਹਾ ਕਰ।
ਚੰਗਾ, ਓਕੇ ਸਰ, thank you.
ਹਾਂ, ਧਿਆਨ ਰੱਖ, ਖੁਸ਼ ਰਿਹਾ।
ਆ ਲਾਈਟ ਜਗਣ ਡਈ, ਲਾਈਟ ਜਗਣ ਡਈ ਓ, ਲਾਈਟ ਜਗਣ ਡਈ ਓ।
ਓਕੇ, ਉਹ ਪੱਕੀ।
ਚੱਲ ਠੀਕ, ਚੰਗਾ।
ਚੱਲ ਠੀਕ ਹੈ, ਚੱਲ।
ਲੈ ਵੀ ਦਰਵਾਜ਼ਾ ਆਪਾਂ ਲਾ ਲਿਆ, ਕਰ ਲਿਆ ਫਿੱਟ, ਕਿਉਂਕਿ ਦੋਵਾਂ ਬੰਦਿਆਂ ਦਾ ਕੰਮ ਸੀ। ਦਰਵਾਜ਼ਾ ਫਿਟਿੰਗ ਕਰ ਲਿਆ। ਫਿਰ ਮੈਂ ਕਿਹਾ ਇਸ ਮੌਕਾ ਸਾਰੇ ਇੱਕੋ ਹੀ ਲਾਵਾਂਗੇ ਆਪਾਂ, ਬਾਅਦ 'ਚ ਹੀ ਲਾਵਾਂਗੇ ਸਾਰੇ। ਆਹ ਕਰੋ ਚੈੱਕ, ਆਹ ਲਾਤੀ ਦੇਸੀ ਬਿੱਲੀ, ਪੁਰਾਣੀਆਂ ਦੇਸੀ ਬਿੱਲੀਆਂ ਜਿਵੇਂ ਲੱਗਦੀਆਂ, ਹੈਂਡਲ ਲੋਕ ਲਾਵਾਂਗੇ ਬਾਅਦ 'ਚ। ਕਰੋ ਚੈੱਕ, ਕਿੰਨਾ ਕਿੰਨਾ ਨੂੰ ਪਤਾ ਦੇਸੀ ਬਿੱਲੀ ਦਾ। ਜਿਵੇਂ ਪਹਿਲਾਂ ਲੱਗਦੀ ਹੁੰਦੀ ਉੱਥੇ ਡੋਲੀਆਂ ਨਹੀਂ ਹੁੰਦੀਆਂ ਛੋਟੀਆਂ ਛੋਟੀਆਂ, ਕੀ ਉਹਨੂੰ ਕਹਿੰਦੇ, ਜਾਲੀਆਂ ਜਿਹਦੇ 'ਚ ਭਾਂਡੇ ਭੁੰਡੇ ਰੱਖਦੇ ਆ, ਉਹਨਾਂ ਨੂੰ ਲਾਉਂਦੇ ਹੁੰਦੇ। ਟਾਈਮ ਹੋ ਗਿਆ, ਵੇਖੋ ਟਾਈਮ ਕਾਫੀ ਹੋ ਚੁੱਕਾ, ਸੱਤ ਵੱਜ ਚੁੱਕੇ ਆ ਸ਼ਾਮ ਦੇ। ਤੇ ਇੱਧਰ ਖਲਾਰਾ ਵੀ ਕਿੱਦਾਂ ਪਿਆ, ਇਹ 'ਚ ਆਪਣੇ ਅਜੇ ਕੰਮ ਪਿਆ, ਸਮਾਨ ਸਮੂਨ ਆਪਣਾ ਖਿਲਰਾ ਪਿਆ ਸਾਰਾ, ਸ਼ੀਸ਼ਾ ਫਿੱਟ ਕਰਨਾ ਅਜੇ, ਇਹ ਕਰਦਾ ਕੱਲ੍ਹ ਨੂੰ। ਹੁਣ ਅਜੇ ਜ਼ੋਰ ਹੋ ਗਿਆ, ਇੰਨੇ ਕਰਾਤਾ ਦਰਵਾਜ਼ੇ ਨੇ ਜ਼ੋਰ ਅੱਜ ਬੜਾ। ਪਹਿਲਾਂ ਪਹਿਲਾਂ ਸੋਚਿਆ ਸੀ ਕਿ ਇਹਦੇ ਮੈਂ ਦੋ ਪਾਰਟ ਕਰਕੇ ਨਾ ਲਾ ਦਿੰਦੇ ਆ ਸਿਰਫ ਦਰਵਾਜ਼ੇ, ਇਹਨੂੰ ਵਿੱਚੋਂ ਪਾੜ ਕੇ ਤੇ ਦੋਵਾਂ ਦੋਵਾਂ ਸਾਈਡਾਂ ਜੋੜੀ ਖੋਲ੍ਹ ਦਿੰਦੇ ਇੱਧਰ ਉੱਧਰ। ਫਿਰ ਮੈਂ ਕਿਹਾ ਇੱਧਰਲੀ ਸਾਈਡ ਫਿਰ ਬਕਸੇ ਲੱਗਣੇ ਕਿਚਨ ਦੇ, ਤੇ ਫਿਰ ਉਹ ਅੜਨਾ ਵਾ, ਉਸ ਹਿਸਾਬ ਨਾਲ ਫਿਰ ਆਪਾਂ ਇੱਧਰ ਹੀ ਲਾ ਤਾ ਵਾ। ਕਾਫੀ ਖੁੱਲ੍ਹ ਜਾਂਦਾ ਵਾ, ਬੜੀ ਵਧੀਆ ਜਗ੍ਹਾ, ਟਿੱਪ ਦੀ ਟਿੱਪਰ ਹੋ ਜਾਂਦੀ ਹੈ। ਵੇਖੋ ਨਾ, ਸੋਹਣਾ ਬਣ ਗਿਆ ਸਿਸਟਮ। ਲੈ ਵੀ ਸ਼ਾਹ ਬਹਾਦਰ ਉੱਠ ਕੇ ਆ ਗਿਆ ਹੈ, ਨੀਂਦ ਪੂਰੀ ਕਰ ਲਈ। ਮੈਂ ਦਰਵਾਜ਼ਾ ਚਾੜਤਾ ਵੇਲਾ ਤੇਰੇ ਸੁੱਤੇ ਸੁੱਤੇ। ਵਧੀਆ ਚੜਿਆ। ਹੋਰ ਕਿਹਨੇ ਲਾਉਣਾ ਹੈ?
ਮੈਨੂੰ ਡਿਜ਼ਾਈਨ।
ਡਿਜ਼ਾਈਨ ਪਾਵਾਂਗੇ ਬਾਅਦ ਸਾਰੇ ਦਰਵਾਜ਼ੇ ਨੇ ਇੱਕੋ ਪਾਵਾਂਗੇ। ਕਿੱਦਾਂ ਬੰਦ ਹੁੰਦਾ ਅੰਦਰੋਂ ਦੇਖੀ। ਕਿਉਂ ਕਰ ਗੱਲ ਚਟਕਣੀ ਦੀ, ਇਹ ਦੇਸੀ ਚਟਕਣੀ ਵਧੀਆ ਲਾਈਫ ਟਾਈਮ, ਦੂਜੀਆਂ ਖਰਾਬ ਹੋ ਜਾਂਦੀਆਂ ਸਨ। ਆਹ ਵਧੀਆ ਲਾਈਫ ਟਾਈਮ ਚਟਕਣੀ, ਲੈ ਇਹੋ ਲਾਉਣੀ ਸਾਰਿਆਂ ਦਰਵਾਜ਼ੇ, ਮੈਂ ਬਾਹਰ ਹੀ ਉਹ ਲਾ ਦੇਣੀ ਚਟਕਣੀ। ਬਾਹਰ ਚੱਲਦੇ ਆਂ ਘੜੀ, ਚਲੋ ਵੀ ਆ ਜਾਓ ਫਿਰ। ਹੋਰ ਸਾਰੇ ਘੈਂਟ ਵਧੀਆ। ਤੇ ਫਿਰ ਆਪਾਂ ਐਡਰੈਸ ਅੱਜ ਨਹੀਂ ਲੈਣ ਗਏ ਕਿਉਂਕਿ ਹੁਣ ਹਨੇਰਾ ਹੋ ਗਿਆ। ਉਹਨੇ ਵੈਸੇ ਸੱਤ ਵਜੇ ਦਾ ਟਾਈਮ ਦਿੱਤਾ ਸੀ, ਸ਼ਾਮੀ ਆ ਜਿਓ, ਤੇ ਸ਼ਾਮੀ ਸਾਡੇ ਕੋਲ ਨਹੀਂ ਜਾ ਜਾਇਆ ਗਿਆ, ਜਾ ਹੀ ਨਹੀਂ ਹੋਣਾ ਨਾਲੇ ਕਿਉਂਕਿ ਟਾਈਮ ਬੜਾ ਹੋ ਗਿਆ। ਤੇ ਸਵੇਰੇ ਜਾਵਾਂਗੇ ਮਾਰਨਿੰਗ ਟਾਈਮ। ਅੱਜ ਡਰੈਸ ਹੋ ਗਈ ਕੈਂਸਲ। ਪਹਿਲਾਂ ਆਪਾਂ ਗਏ ਜਿਹੜੀ ਦੁਕਾਨ 'ਤੇ ਆਪਾਂ ਜਾਣਾ ਸੀ, ਉਹ ਦੁਕਾਨ ਹੈਗੀ ਬੰਦ, ਤੇ ਫਿਰ ਆਪਾਂ ਦੂਜੇ ਨਾਲ ਸਵਰਨੇ ਦੀ ਦੁਕਾਨ ਤੋਂ ਉੱਥੇ ਚਲੇ ਗਏ, ਪਰ ਉਹਨਾਂ ਕੋਲ ਹੈ ਨਹੀਂ ਸੀ ਉਹੋ ਜਿਹੀ ਚੀਜ਼ ਜਿਹੜੀ ਚੀਜ਼ ਕਿਰਨ ਨੂੰ ਪਸੰਦ ਆਈ ਸੀ ਡਰੈਸ ਕੱਲ੍ਹ ਉਹਨਾਂ ਦੀ ਦੁਕਾਨ ਤੋਂ ਆਏ। ਮੈਂ ਕਿਹਾ ਚਲੋ ਬਾਹਰੋਂ ਦੇਖ ਲੈਂਦੇ, ਬਾਹਰੋਂ ਸ਼ਾਇਦ ਮਿਲ ਜੇ, ਪਰ ਉਹ ਦੁਕਾਨ ਉਹਨਾਂ ਦੀ ਬੰਦ ਸੀ, ਪਰ ਉੱਥੋਂ ਆਪਾਂ ਨੂੰ ਪਸੰਦ ਨਹੀਂ ਆਈ। ਅਤੇ ਹੁਣ ਆਪਾਂ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਲੈ ਕੇ ਆਵਾਂਗੇ ਉਹ ਜੇ ਡਰੈਸ ਕੱਲ੍ਹ, ਉਹ ਡਰੈਸ ਕੱਲ੍ਹ ਲੈ ਕੇ ਆਵਾਂਗੇ ਆਪਾਂ। ਚਲੋ ਫਿਰ ਆਹ ਘੜੀ ਕਿੱਥੇ ਟੰਗੀ ਆ ਵੇਖੋ।
ਇਹ ਵੀ ਤਾਂ ਮੰਮੀ ਤੁਹਾਡੇ ਕੋਲ ਹੀ।
ਆਹ ਠੀਕ ਬਹੁਤ ਵਧੀਆ ਲੱਗੀ ਵਿੰਗੀ ਟੇਢੀ ਜਿੱਦਾਂ ਲਾਈ।
ਬਾਕੀ ਮੰਮੀ ਸੈੱਟ ਕਰਕੇ।
ਹਾਂਜੀ, ਹੁਣ ਕਿਰਨ ਚੱਲੀਏ ਸੂਟ ਸਵਾਉਣ। ਲਾਗੇ ਗੁਆਂਢੀ ਟੇਲਰ ਹੈਗੇ, ਉਹਨਾਂ ਉਹ ਸੂਟ ਸਾਟ ਸੀਂਦੇ ਆ ਤੇ ਕਿਰਨ ਕਹਿੰਦੀ ਮੈਂ ਆਪਣਾ ਸੂਟ ਦੇ ਆਉਂਦੀ ਸੀਣੇ। ਮੈਂ ਕਿਹਾ ਚਲੋ ਨਾਲੇ ਆਪਾਂ ਮਿਲ ਕੇ ਲਾਉਂਦੇ ਹਾਂ ਉੱਥੇ ਜਾ ਕੇ ਉਹਨਾਂ ਨੂੰ, ਗੁਆਂਢ ਮੱਥੇ ਜਾਣਾ ਚਾਹੀਦਾ ਵਾ। ਲਓ ਜੀ, ਆ ਚੁੱਕੇ ਹਾਂ ਘਰ ਵਾਪਸ। ਗੇਟ ਖੋਲੋ। ਆ ਕੱਲ੍ਹ ਪਰਸੋਂ ਕੈਂਡਾ ਲਾ ਗਿਆ, ਕੱਲ੍ਹ ਆਹ ਕੈਂਡਾ ਚਿੱਟੀ ਆ, ਆਹ ਥੋੜ੍ਹੀ ਪੀਲੀ ਹੋ ਗਈ। ਪਹਿਲਾਂ ਦੋਵੇਂ ਚਿੱਟੀਆਂ ਸੀ, ਹੁਣ ਫਰਕ ਪੈਂਦਾ ਜਾਂਦਾ। ਲੈ ਵੀ ਇਹਨੂੰ ਟੰਗਤਾ ਇੱਥੇ, ਗੰਦਾ ਤੇ ਹੋ ਗਿਆ ਬਹੁਤ ਜ਼ਿਆਦਾ, ਵੇ ਕੀ ਹਾਲ ਬਣ ਗਿਆ ਇਹਦਾ। ਟੀ ਵੀ ਚੱਲਣ ਨਹੀਂ ਡਿਆ ਹੁਣ, ਇਹਨੂੰ ਠੀਕ ਤਾਰਾਂ ਤਰੂਰਾਂ ਹਿਲਾਈਆਂ ਇਹਦੀਆਂ ਉੱਤੋਂ, ਫਿਰ ਚੱਲਿਆ ਮਾੜਾ ਜਿਹਾ। ਅਸਲ 'ਚ ਇਹਦੇ ਵਿੱਚ ਨੁਕਸ ਆ, ਜਿਹੜਾ ਸ਼ੂ ਜਿਹਾ ਲਾਇਆ ਨਾ, ਆਹ ਜਿਹੜਾ ਆਪਾਂ ਥਰੀ ਪਿੰਨ ਵਾਲਾ ਸ਼ੂ ਲਾਇਆ, ਇਹਦੇ ਵਿੱਚ ਨੁਕਸ ਕਿਉਂਕਿ ਥੋੜ੍ਹਾ ਹਿੱਲ ਜਾਂਦਾ ਵਿੱਚੋਂ, ਤਾਂ ਕਰਕੇ ਚੱਲਣ ਨਹੀਂ ਡਿਆ। ਆਹ ਕੱਟੇ ਦਾ ਭਰ ਗਿਆ ਥੱਲੇ। ਕੋਈ ਵੀ ਚੀਜ਼ ਫਲੋਰ 'ਤੇ ਡਿੱਗਦੀ ਹੈ ਤੇ ਮਿੰਟੋ ਮਿੰਟੀ ਘੱਟਾ ਚਿੰਬੜ ਜਾਂਦਾ ਕੱਚੇ ਫਰਸ਼ ਨਾਲ, ਤਾਂ ਕਰਕੇ। ਆਹ ਕਿਸੇ ਮੋਲ 'ਚੋਂ ਆਪਾਂ ਲਿਆਂਦੀ ਸੀ ਲਾਈਟ ਤੇ, ਪਰ ਇਹਨੂੰ ਜਗਾ ਕੇ ਦੇਖਦੇ ਹਾਂ ਜਗਦੀ ਆ ਕਿ ਨਹੀਂ। ਕਾਫੀ ਟਾਈਮ ਦੀ ਪਈ ਇੱਦਾਂ। ਤੇ ਇਹਦੇ ਉੱਪਰ ਇੱਦਾਂ ਇਸ ਰੁੱਖ ਹੈਗਾ ਸੀ ਕੱਚੇ ਦਾ, ਤੇ ਇਹਦੇ ਉੱਤੇ ਉਹਨਾਂ ਲਿਕੁਇਡ ਦਿੱਤਾ ਸੀ ਪਾਉਣ ਵਾਸਤੇ, ਮਤਲਬ ਡੱਬੀ ਜਿਹੀ ਇੱਦਾਂ ਲਿਕੁਇਡ ਉਹਦੇ ਵਿੱਚ ਹੈਗਾ ਸੀ ਤੇ ਉਹ ਸਮੈਲ ਆਉਂਦੀ ਰਹਿੰਦੀ ਸੀ, ਮਤਲਬ ਜਿੱਥੇ ਕਮਰੇ 'ਚ ਰੱਖਣਾ ਕਿੱਦਾਂ ਨਾ, ਫਰੈਗਨੈਂਸ ਵਾਸਤੇ ਬਹੁਤ ਵਧੀਆ ਚੀਜ਼ ਸੀ। ਪਰ ਉਹ ਡੱਬੀ ਡੁੱਬੀ ਗਵਾਚ ਗਈ ਤੇ ਹੁਣ ਇੱਦਾਂ ਚੈੱਕ ਕਰਕੇ ਵੇਖਦੇ ਹਾਂ ਕਿ ਜਗਦਾ ਵਾ ਕਿ ਨਹੀਂ, ਕਿ ਖਤਮ ਹੋ ਗਿਆ ਵਾ। ਇਹ ਸੈਂਸਰ ਨਾਲ ਜਗਦਾ, ਜਿਵੇਂ ਇੱਕ ਦੋ ਹੱਥ ਲਾਈ ਨਾ, ਇੱਕ ਦੋ ਤਿੰਨ, ਤਿੰਨ ਕਰਕੇ ਇਹ 'ਚ ਆਪਸ਼ਨ ਹੈਗੇ। ਤੇ ਹੁਣ ਪਤਾ ਨਹੀਂ ਇਹ ਜਗਦਾ ਵਾ ਕਿ ਨਹੀਂ ਜਗਦਾ। ਘੱਟਾ ਹੀ ਬੜਾ ਪਿਆ ਇਹਨੂੰ ਤੇ। ਪਹਿਲਾਂ ਸਾਫ਼ ਕਰ ਲਈਏ ਇਹਨੂੰ। ਲਓ ਜੀ, ਤਾਰਾਂ ਮਿੱਤਰੋ ਲਾਤੀਆਂ ਤੇ ਚੈੱਕ ਕਰਕੇ ਦੇਖਦੇ ਹਾਂ ਕਿੱਦਾਂ ਜਗਦਾ। ਇੱਕ ਦੋ ਤਿੰਨ, ਇੱਕ ਦੋ ਤਿੰਨ। ਵਧੀਆ ਚੀਜ਼ ਹੈ ਵੈਸੇ, ਸੋਹਣਾ ਲੱਗਦਾ ਵਾ। ਇਹ ਸੈਂਸਰ ਜਗਦਾ ਜਿਵੇਂ ਨਾ, ਆਸਤਾ ਵਾ ਹੱਥ ਲਾਈਏ ਨਾ ਇੱਦਾਂ ਕੱਟ ਹੁੰਦਾ, ਵੱਧ ਹੁੰਦਾ। ਵਧੀਆ ਚੀਜ਼ ਸਾਡੇ ਕੋਲ ਡਿੱਗ ਪਿਆ ਥੋੜ੍ਹਾ ਜਿਹਾ, ਟੇਢਾ ਮੇਢਾ ਜਿਹਾ ਹੋ ਗਿਆ ਇੱਥੋਂ। ਬਹੁਤ ਸੋਹਣੀ ਚੀਜ਼ ਸੀ ਵੈਸੇ ਇਹ। ਮੋਲ 'ਚ ਗਏ ਸੀ ਆਪਾਂ ਅੰਮ੍ਰਿਤਸਰ, ਉੱਥੋਂ ਲਿਆਂਦਾ ਸੀ। ਬਹੁਤ ਪਿਆਰੀ ਚੀਜ਼ ਲੱਗੀ, ਆਪਾਂ ਫਿਰ ਉਦੋਂ ਲੈ ਕੇ ਆਏ। ਅਜੇ ਲੱਗਾ ਹੋਇਆ ਫਰੈਗਨੈਂਸ ਵਾਸਤੇ ਬਹੁਤ ਵਧੀਆ ਚੀਜ਼ ਆ। ਕਿਤੇ ਵੀ ਹੱਥ ਲਾਓ ਨਾ ਇਸ ਤਰ੍ਹਾਂ। ਹਾਂ, ਚਲੋ ਬੰਦ ਕਰ ਦਈਏ ਫਿਲਹਾਲ। ਟਾਈਮ ਵੇਖ ਲਓ ਕਿੰਨਾ ਹੋ ਗਿਆ ਜੀ, ਗਿਆਰਾਂ ਵੱਜ ਗਏ ਨੇ ਰਾਤ ਦੇ। ਸਾਡੇ ਇੱਦਾਂ ਝੋਲੇ ਟੰਗੇ, ਕਦੀ ਕਿਤੇ ਝੋਲਾ ਟੰਗਿਆ ਹੋਵੇ ਵੇਖੋ, ਕਿਤੇ ਕੋਈ ਝੋਲਾ ਟੰਗਿਆ ਹੈਂ।
ਇਹ ਕਿਹੜਾ ਟੰਗਤਾ ਜੀ? ਇਹ ਕਿਹੜਾ ਝੋਲਾ ਟੰਗ?
ਇਹ ਤੁਸੀਂ ਸਮਾਨ ਹੀ ਪਾਇਆ ਕੋਈ ਨਾ ਕੋਈ ਤੁਸੀਂ, ਝੋਲੇ ਝਾਲੇ ਬੜੇ ਟੰਗੇ, ਅੱਜ ਕਿੱਲੀਆਂ ਕੁੱਲੀਆਂ ਵੀ ਲੱਗਣ ਵਾਲੀਆਂ ਵਾ।
ਅੱਛਾ। ਅਜੇ ਸਾਡੇ ਏਦਾਂ ਹੀ ਖਲਾਰਾ, ਹੌਲੀ ਹੌਲੀ ਸੈੱਟ ਹੋਊ। ਕੋਈ ਆਉਂਦਾ ਨਹੀਂ।
ਆ ਵੀ ਕੰਮ ਨਹੀਂ ਕਰਦਾ ਕੋਈ ਹਵਾ, ਮੱਛਰ ਇੰਨਾ ਵਾ ਇੱਥੇ। ਬਸ ਉਹ ਲਾਈਏ ਕਛੂਆ ਜਿਹਾ ਕਿੱਥੇ ਰੱਖ ਕਛੂਆ ਜਿਹਾ ਕਿੱਥੇ ਰੱਖਿਆ ਭਲਾ? ਆਹ ਦੇਖੋ ਪਿਆ ਘੱਟਾ ਕਰੋ ਚੱਕ ਤੁਸੀਂ ਆਪ, ਹਰ ਜਗ੍ਹਾ ਘੱਟਾ ਹੀ ਘੱਟਾ, ਬੱਲੇ ਬੱਲੇ। ਇਹ ਫਲੋਰ ਕਰਕੇ ਆਉਂਦਾ ਜੇ, ਫਲੋਰ ਤੇ ਮਾੜਾ ਜਿਹਾ ਝਾੜੂ ਝੂੜੂ ਵੱਜਦਾ ਹੋਣਾ, ਉਹ ਚੱਕਰ 'ਚ ਘੱਟਾ ਹੀ ਬੜਾ ਚੜ ਜਾਂਦਾ, ਹਰ ਚੀਜ਼ 'ਚ ਘੱਟਾ ਵੇਖੋ। ਚਲੋ ਕੋਈ ਨਹੀਂ, ਆਪੇ ਹੋ ਜਾਏਗੀ ਸੈਟਿੰਗ ਸਹਿ ਸਹਿ ਜੇ। ਆ ਵੀ ਵੈਸੇ ਲਾ ਕੇ ਕਹਿੰਦੇ ਆ ਲਾਉਣਾ ਚੰਗਾ ਨਹੀਂ ਵੈਸੇ, ਪਰ ਕੀ ਕਰੀਏ, ਇੱਥੇ ਮੱਛਰ ਹੀ ਬਈ ਬੜਾ ਵਾ ਤੇ ਲਾਉਣਾ ਪੈਂਦਾ ਸਾਨੂੰ। ਥੋੜ੍ਹਾ ਬਹੁਤ ਮੱਛਰ ਦਾ ਫਰਕ ਪੈ ਹੀ ਜਾਂਦਾ ਇਹਦੇ ਨਾਲ। ਸੌ ਦੇ ਵਿੱਚੋਂ ਜ਼ਿਆਦਾ ਨਹੀਂ ਤੇ ਪੰਜ ਪਰਸੈਂਟ ਫਰਕ ਪਊਗਾ ਹੀ। ਆਹ ਵੀ ਕੂਲਰ ਤੇ ਰੱਖੇ ਸੀ, ਇਹ ਵੀ ਲੱਗਦਾ ਡੱਬਾ ਡਿੱਗ ਪਿਆ ਕਿਸੇ ਕੋਲ। ਆਹ ਸ਼ਣੀ ਇਹ ਵੀ ਪੀਸ ਹੀ ਹੋ ਗਏ ਨੇ ਕਿੰਨੇ, ਕੰਤਰਾਂ ਹੀ ਹੋ ਗਈਆਂ ਨੇ, ਇਹ ਕਿੱਦਾਂ ਜਗਾਉਣੀਆਂ ਹੁਣ? ਆਹ ਲੈ ਛੱਲੇ ਜਿਹੇ ਬਣ ਗਏ ਨੇ। ਆਹ ਡੱਬਾ ਕਿੰਨੇ ਸੁੱਟਿਆ ਉੱਤੋਂ?
ਆਈ।
ਆਹ ਆਹ ਤੇ ਕੰਤਰਾਂ ਹੀ ਹੋ ਗਈਆਂ ਵਾ ਤੇ ਛੱਲੇ ਜਿਹੇ ਬਣ ਗਏ ਆ ਸਾਰੇ ਆ।
ਮੇਰੇ ਕੋ ਹੋਇਆ ਹੋਊ।
ਹੈਂ,
ਮੇਰੇ ਕੋ ਹੋ ਗਿਆ ਹੋਊ।
ਉੱਤੋਂ ਸੁੱਟਿਆ, ਤੂੰ ਸੁੱਟਿਆ ਉੱਤੋਂ,
ਡਿੱਗ ਪਿਆ ਸੀ।
ਬਸ ਇਹ ਕਿਰਨ ਨੇ ਸੁੱਟਤਾ ਉੱਤੋਂ। ਬਸ ਆ ਵੇਖ ਲਓ, ਇਹ ਜਗਾਵਾਂ ਇਹਨੂੰ ਕਿੱਦਾਂ ਹੁਣ ਮੈਂ?
ਜਾਗ ਜਾਣੀਆਂ ਵਾ, ਦੋ ਦੋ ਕਰਕੇ ਜਗਾ ਲਓ, ਲਾ ਕੇ ਮਾੜਾ ਜਿਹਾ।
ਆਹ ਛੱਲੇ ਜਿਹੇ ਕਿੱਦਾਂ ਜਗਾਉਣੇ ਯਾਰ?
ਪਲੇਟ 'ਚ ਰੱਖ ਕੇ, ਇੱਕ ਪਲੇਟ 'ਚ ਰੱਖ ਲਓ।
ਆਹ ਜਗ ਸਕਦਾ ਅਜੇ ਵੀ ਫਿਲਹਾਲ, ਇਹ ਆਹ ਛੱਲਾ ਜਿਹਾ ਜਿਹੜਾ ਨਾ ਆਹ ਆਹ ਜਗ ਸਕਦਾ ਫਿਰ ਵੀ, ਕਿਉਂਕਿ ਜੇ ਆ ਪਿੰਨ ਜਿਹੀ ਹੈਗੀ ਫਸਣ ਵਾਸਤੇ ਲਾ ਦਿੰਦੇ। ਹਾਂਜੀ, ਇਹ ਸੀ ਅੱਜ ਦਾ ਵਲੌਗ। ਇਹ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਡਰੈਸ ਜਿਹੜੀ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ, ਇੱਕ ਡਰੈਸ ਆਪਾਂ ਲੈਣ ਗਏ ਸੀ ਪਰ ਉਹ ਦੁਕਾਨ ਬੰਦ ਸੀ, ਤੇ ਉਹ ਵੇਖਾਂਗੇ ਕੱਲ੍ਹ ਨੂੰ ਜਾਵਾਂਗੇ ਮਾਰਨਿੰਗ ਟਾਈਮ। ਤੇ ਬਾਕੀ ਇਹ ਵਾ ਕਿ ਮਾਂ ਪਿਓ ਤੋਂ ਬਗੈਰ ਬੜਾ ਔਖਾ ਵਾ। ਕਿਤੇ ਬੰਦਾ ਰਹਿੰਦਾ ਹੋਵੇ, ਕਰਦਾ ਹੋਵੇ ਹੈ ਨਾ, ਮਾਂ ਪਿਓ ਤੋਂ ਬਗੈਰ ਬਹੁਤ ਔਖਾ ਹੋ ਜਾਂਦਾ ਵਾ। ਪਰ ਕੁਝ ਮਨ ਵੀ ਕਿਸੇ ਵੇਲੇ ਹੁੰਦਾ ਉਦਾਸ ਤੇ ਹੁੰਦਾ ਹੀ ਆ, ਪਰ ਚੱਲਦੀ ਇੱਥੇ ਕਪਿਲ ਦਾ ਸ਼ੋਅ ਚੱਲ ਰਿਹਾ।